ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਮੈਂ ਸਮੁੱਚੇ ਮੀਡੀਆ ਸਾਥੀਆਂ ਦਾ ਧੰਨਵਾਦ ਕਰਦਾ ਜਿਹੜੇ ਕਹਿਰ ਦੀ ਗਰਮੀ ਦੇ ਵਿੱਚ ਅੱਜ ਗਰੀਬ ਸਮਾਜ ਦਾ ਪ੍ਰੋਗਰਾਮ ਕਵਰੇਜ ਕਰਨ ਲਈ ਪੁੱਜੇ ਆ। ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਹਰੇਕ ਐਤਵਾਰ ਨੂੰ ਪ੍ਰੋਗਰਾਮ ਕੀਤੇ ਜਾਂਦੇ ਆ। ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੇ ਨਾਂ ਤੇ ਭਾਰਤ ਦੇ ਸੰਵਿਧਾਨ ਔਰ ਅਨੁਸੂਚਿਤ ਜਾਤੀ ਵਰਗਾਂ ਦੇ ਹੱਕਾਂ ਅਧਿਕਾਰਾਂ ਦੀ ਗੱਲ, ਉਹਨਾਂ ਦੇ ਸੰਵਿਧਾਨਕ ਹੱਕਾਂ ਦੀ ਗੱਲ, ਇਸ ਮੁੱਦੇ ਦੇ ਲੈ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹਰ ਐਤਵਾਰ ਨੂੰ ਦੌਰਾ ਕਰਦੇ ਆ। ਉਸੇ ਲੜੀ ਦੇ ਵਿੱਚ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ, ਇਹ ਮੁਕਤਸਰ ਦਾ ਆ। ਪਿਛਲੇ ਹਫਤੇ ਮੈਂ ਰੋਪੜ ਜ਼ਿਲ੍ਹੇ ਦੇ ਵਿੱਚ ਸੀ ਔਰ ਅੱਜ ਮੁਕਤਸਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਇਹ ਲੜੀਬੱਧ ਪ੍ਰੋਗਰਾਮ ਕੀਤਾ ਆ, ਇਸ ਤੋਂ ਪਹਿਲਾਂ ਵੀ ਅਸੀਂ ਇੱਕ ਪ੍ਰੋਗਰਾਮ ਮੁਕਤਸਰ ਸ਼ਹਿਰ ਦੇ ਵਿੱਚ ਕੀਤਾ ਸੀ। ਅੱਜ ਅਸੀਂ ਮੁਕਤਸਰ ਦਾ ਇਹ ਦੂਸਰਾ ਪ੍ਰੋਗਰਾਮ ਕਰ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਾ ਸਮਾਜ ਹੈ, ਜਿਹੜੇ ਅਨੁਸੂਚਿਤ ਜਾਤੀ ਵਰਗ ਹੈ, ਉਹ ਆਜ਼ਾਦੀ ਦੇ ਪਚੱਤਰ ਸਾਲਾਂ ਦੇ ਵਿੱਚ ਉਹਨਾਂ ਨੂੰ ਵੱਖ-ਵੱਖ ਪਾਰਟੀਆਂ, ਵੱਖ-ਵੱਖ ਰਾਜਨੀਤਿਕ ਦਲ ਆਪਣੇ ਨਾਲ ਜੋੜਦੇ ਤਾਂ ਹੈ, ਲੇਕਿਨ ਉਹਨਾਂ ਨੂੰ ਉਹਨਾਂ ਦੇ ਸੰਵਿਧਾਨਕ ਹੱਕਾਂ ਦੇ ਪ੍ਰਤੀ ਜਾਗਰੂਕ ਨਹੀਂ ਹੋਣ ਦਿੰਦੇ ਜਾਂ ਉਹਨਾਂ ਦੇ ਹੱਕਾਂ ਅਧਿਕਾਰਾਂ ਨੂੰ ਅਵੇਲ ਨਹੀਂ ਕਰਨ ਦਿੰਦੇ। ਅਸੀਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਜਿੱਥੇ ਅਸੀਂ ਉਹਨਾਂ ਦੇ ਹੱਕਾਂ ਅਧਿਕਾਰਾਂ ਪ੍ਰਤੀ ਜਾਗਰਤ ਕਰਦੇ ਹਾਂ, ਉੱਥੇ ਉਹਨਾਂ ਨਾਲ ਜਿੰਨੇ ਵੀ ਜ਼ੁਲਮ ਅਤਿਆਚਾਰ ਹੁੰਦੇ ਆ, ਜਿਨ੍ਹਾਂ ਨੂੰ ਸੰਵਿਧਾਨ ਦੇ ਵਿੱਚ ਸੰਵਿਧਾਨ ਦੇ ਹੱਕਾਂ ਕਾਨੂੰਨਾਂ ਦੇ ਤਹਿਤ ਜਿਹੜੇ ਉਹ ਨਹੀਂ ਸੀ ਹੋਣੇ ਚਾਹੀਦੇ, ਅਸੀਂ ਉਹ ਇਨਸਾਫ ਦਿਵਾਉਣ ਦਾ ਕੰਮ ਵੀ ਨਾਲ ਦੀ ਨਾਲ ਕਰਦੇ ਹਾਂ।
ਸਰ, ਜਿਵੇਂ ਕਾਲਜਾਂ ਵਿੱਚ ਐਸ
ਦੇਖੋ, ਇਹ ਜਿਹੜਾ ਹੈਗਾ, ਜੇਕਰ ਕਿਤੇ ਇਦਾਂ ਦੀ ਪ੍ਰੋਬਲਮ ਆਉਂਦੀ ਆ ਤਾਂ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਔਰ ਤੁਹਾਡੇ ਮਿਨਿਸਟਰ ਸਾਹਿਬ ਜਿਹੜੇ ਡਿਪਾਰਟਮੈਂਟ ਦੇ, ਉਹ ਵੀ ਇਸ ਜ਼ਿਲ੍ਹੇ ਤੋਂ ਹੀ ਆ। ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ ਇਸ ਮੁੱਦੇ ਦੇ ਉੱਤੇ ਤਾਂ ਜ਼ਰੂਰ ਉਹ ਮਿਨਿਸਟਰ ਸਾਹਿਬ ਨੂੰ ਔਰ ਜ਼ਿਲ੍ਹਾ ਭਲਾਈ ਜਿਹੜਾ ਦਫ਼ਤਰ ਹੈ ਉਹਨੂੰ ਸੰਪਰਕ ਕਰਨ। ਜੇਕਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਉਹਦੇ ਲਈ ਇੱਕੋ ਹੀ ਜਿਹੜਾ ਦਫ਼ਤਰ ਹੈ, ਉਹ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ ਆ। ਸੈਕਟਰੀਏਟ ਦੇ ਚੁਬਾਰਿਆਂ ਵਿੱਚ ਉਹਨਾਂ ਦੀ ਸੁਣਵਾਈ ਬਹੁਤ ਤਸੱਲੀ ਬਖਸ਼ ਕੀਤੀ ਜਾਂਦੀ ਹੈ।
ਸਰ, ਪ੍ਰਾਈਵੇਟ ਕਾਲਜਾਂ ਦੇ
ਜਿਨ੍ਹਾਂ ਦੀ ਸਕਾਲਰਸ਼ਿਪ ਨਹੀਂ ਆਈ ਜਾਂ ਜਿਨ੍ਹਾਂ ਦੀਆਂ ਡਿਗਰੀਆਂ ਨਹੀਂ ਆਈਆਂ, ਆ ਮੁਕਤਸਰ ਤੋਂ ਹੀ ਸਾਥੀ ਇੱਕ ਮੰਦਰ ਸਿੰਘ ਸਰਾਏ ਨਾਗਾ ਜੀ ਬੋਲ ਰਹੇ ਸੀ, ਉਹਨਾਂ ਨੇ ਮੇਰੇ ਮਾਮਲਾ ਧਿਆਨ ਚ ਲਿਆਂਦਾ ਕਿ ਕਿਸੇ ਸੰਸਥਾ ਦੇ ਵਿੱਚ ਡਿਗਰੀਆਂ ਰੋਕੀਆਂ ਗਈਆਂ ਸੀ ਵਿਦਿਆਰਥੀਆਂ ਦੀਆਂ। ਉਹ ਵਿਦਇਨ ਪੰਦਰਾਂ ਡੇਜ਼, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪਹਿਲੀ ਸੁਣਵਾਈ ਤੇ ਸੁਣਵਾਈ ਦੀ ਉਡੀਕੀ ਨਹੀਂ, ਕਾਲਜ ਵਾਲਿਆਂ ਨੇ ਆਪ ਸੱਦ ਕੇ ਡਿਗਰੀਆਂ ਦਿੱਤੀਆਂ। ਮੇਰਾ ਪੂਰੇ ਵਿਦਿਆਰਥੀਆਂ ਨੂੰ ਇਹ ਸੰਦੇਸ਼ ਹੈ, ਵਿਦਿਆਰਥੀਆਂ ਦੇ ਮਾਤਾ-ਪਿਤਾ ਨੂੰ ਇਹ ਸੰਦੇਸ਼ ਹੈ, ਜਿਨ੍ਹਾਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਦੀ ਆ, ਉਹਨਾਂ ਦੀ ਸਕਾਲਰਸ਼ਿਪ ਨਹੀਂ ਆਈ ਜਾਂ ਉਹਨਾਂ ਨੇ ਡਿਗਰੀ ਪੂਰੀ ਕਰ ਲਈ ਆ ਲੇਕਿਨ ਸਕਾਲਰਸ਼ਿਪ ਦੇ ਨਾਂ ਤੇ ਡਿਗਰੀ ਰੋਕੀ ਹੋਈ ਆ, ਜੇਕਰ ਜ਼ਿਲ੍ਹਾ ਭਲਾਈ ਦਫ਼ਤਰ ਇੱਥੋਂ ਦਾ ਇਸ ਮੁੱਦੇ ਤੇ ਕੰਮ ਨਹੀਂ ਕਰਦਾ ਤਾਂ ਉਹ ਸੈਕਟਰੀਏਟ ਦੇ ਚੁਬਾਰਿਆਂ ਚ ਆਉਣ, ਉੱਥੇ ਅਸੀਂ ਬੈਠੇ ਆ ਕੰਮ ਕਰਨ ਲਈ।
ਸਰ, ਜਿਵੇਂ ਦਲਿਤਾਂ ਵੱਲ
ਮੈਂ ਤਾਜ਼ਾ ਹੀ ਮਾਮਲਾ ਜੇ ਦੱਸਾਂ, ਮੈਂ ਹੁਣ ਆਉਂਦਾ ਆਉਂਦਾ ਤਪਾ ਮੰਡੀ ਦੇ ਇੱਕ ਮਹੱਲੇ 'ਚ ਰੁਕ ਕੇ ਆਇਆ। ਉੱਥੋਂ ਦੀ ਦਸ ਦਿਨ ਪਹਿਲਾਂ ਮੇਰੇ ਕੋਲ ਸ਼ਿਕਾਇਤ ਗਈ ਸੀ ਕਿ ਕਲੋਨਾਈਜ਼ਰ ਗੈਰ ਕਾਨੂੰਨੀ ਕਲੋਨੀ ਕੱਟ ਰਿਹਾ ਆ ਔਰ ਉੱਥੇ ਇੱਕ ਸਾਨੂੰ ਪਰੇਸ਼ਾਨ ਕਰਨ ਲਈ ਗਰੀਬਾਂ ਨੂੰ ਇੱਕ ਦੁਕਾਨ ਇਦਾਂ ਦੀ ਦੇ ਦਿੱਤੀ ਉੱਥੇ। ਉੱਥੇ ਜਿੰਨਾ ਹੀ ਮਤਲਬ ਲੰਡੇ ਛੰਡੇ ਸਭ ਆਉਂਦੇ ਆ ਔਰ ਉਹ ਜਦੋਂ ਮੂਤ ਕਰਦੇ ਆ ਤਾਂ ਮੇਰੇ ਘਰ ਵੱਲ ਨੂੰ ਦੇਖ ਕੇ ਕਰਦੇ ਆ। ਔਰ ਮੇਰੀ ਚੌਦਾਂ ਸਾਲ ਦੀ ਧੀ ਆ। ਮੈਂ ਅੱਜ ਤੋਂ ਦਸ ਦਿਨ ਪਹਿਲਾਂ ਉਹਨੂੰ ਕਿਹਾ ਸੀ ਕਿ ਤੇਰੇ ਘਰ ਡੀਐਸਪੀ ਵੀ ਬੁਲਾਇਆ ਸੀ ਔਰ ਇਨਕੁਆਇਰੀ ਅਫਸਰ ਜਿਹੜਾ ਆ ਉਹਦਾ ਐਸਪੀ ਆ ਉੱਥੇ ਦਾ, ਬਰਨਾਲੇ ਦਾ। ਔਰ ਅੱਜ ਮੈਂ ਉੱਥੇ ਦਾ ਦੌਰਾ ਕਰਕੇ ਆਇਆ ਔਰ ਮੈਂ ਇੱਕੋ ਹੀ ਏਜੰਡੇ ਤੇ ਕਰਕੇ ਆਇਆ, ਪੰਜਾਬ ਦੀ ਕਿਸੇ ਵੀ ਧੀ ਧੀ ਦੇ ਘਰ ਵੱਲ ਨੂੰ ਮੂੰਹ ਕਰਕੇ, ਜਿਸ ਜਿਸ ਧੀ ਦੇ ਮੂੰਹ ਘਰ ਵੱਲ ਨੂੰ ਮੂੰਹ ਕਰਕੇ ਕਿਸੇ ਜੋਰਾਵਰ ਨੂੰ ਮੂਤਣ ਨਹੀਂ ਦਿੱਤਾ ਜਾਏਗਾ। ਔਰ ਅਸੀਂ ਅਸੀਂ ਸਰਕਾਰ ਦੇ ਕਾਨੂੰਨ ਇਦਾਂ ਦੇ ਲਾਗੂ ਕਰਾਂਗੇ ਸੰਵਿਧਾਨ ਦੇ ਕਿ ਜਿਹਦੇ ਨਾਲ ਗਰੀਬ ਦਾ, ਅਨੁਸੂਚਿਤ ਜਾਤੀ ਵਰਗਾਂ ਦਾ ਮਾਨ ਸਨਮਾਨ ਕਾਇਮ ਰਹਿ ਸਕੇ। ਔਰ ਜੇਕਰ ਕੋਈ ਫਿਰ ਵੀ ਇਹੋ ਜਿਹੀ ਘਟਨਾ ਕਰਦਾ ਆ, ਉਹਦੇ ਲਈ ਉਨਾਸੀ ਦਾ ਐਕਟ ਵਾ। ਅਸੀਂ ਪਹਿਲਾਂ ਪਿਆਰ ਨਾਲ ਸਮਝਾਵਾਂਗੇ, ਜੇਕਰ ਉਹ ਨਹੀਂ ਸਮਝਦਾ ਤਾਂ ਕਾਨੂੰਨ ਨਾਲ ਸਮਝਾਵਾਂਗੇ। ਔਰ ਅੱਜ ਵੀ ਮੈਂ ਤਪਾ ਮੰਡੀ ਬਹੱਤਰ ਘੰਟੇ ਦਾ ਸਮਾਂ ਪ੍ਰਸ਼ਾਸਨ ਨੂੰ ਦੇ ਕੇ ਆਇਆ ਕਿ ਜੇ ਇਹ ਪਿਆਰ ਨਾਲ ਸਮਝਦੇ ਆ ਤਾਂ ਇਹਨਾਂ ਦਾ ਬੈਠ ਕੇ ਕਿਤੇ ਸਮਝਾ ਲਓ ਟੇਬਲ ਤੇ, ਤੇ ਨਹੀਂ ਤਾਂ ਫਿਰ ਸੈਕਟਰੀਏਟ ਦੇ ਚੁਬਾਰਿਆਂ ਚੋਂ ਅਸੀਂ ਐਕਟ ਲਾਗੂ ਕਰਾਉਣ ਦਾ ਹੁਕਮ ਜਾਰੀ ਕਰਾਂਗੇ।
ਸਰ, ਜਿਹੜੇ ਐਸ ਸੀ ਐਕਟ ਦੇ ਤਹਿਤ ਮੁਕੱਦਮੇ ਦਰਜ ਹੋਏ ਆ, ਉਹਨਾਂ ਦੇ ਜਿਹੜੇ ਮੁਆਵਜ਼ੇ ਕਾਫੀ ਜਿਹੜੇ ਪੈਂਡਿੰਗ ਹੁੰਦੇ ਆ।
ਦੇਖੋ, ਦੋ ਹਜ਼ਾਰ ਸਤਾਰਾਂ ਤੋਂ ਕੇਸ ਪੈਂਡਿੰਗ ਪਏ ਸੀ, ਮਤਲਬ ਅੱਜ ਤੋਂ ਅੱਠ ਸਾਲ ਪੁਰਾਣੇ, ਨੌਂ ਸਾਲ ਪੁਰਾਣੇ ਕੇਸ, ਉਹਨਾਂ ਤੇ ਬੜੀ ਤੇਜ਼ੀ ਨਾਲ ਅਸੀਂ ਕੰਮ ਕਰ ਰਹੇ ਹਾਂ। ਔਰ ਮੈਨੂੰ ਉਮੀਦ ਹੈ ਕਿ ਅੱਜ ਅੱਜ ਤਰੀਕ ਹੋ ਗਈ ਅਠਾਈ, ਇੱਕ ਸੌ ਅੱਠ ਦਿਨ ਹੋ ਗਏ ਮੈਨੂੰ ਕੁਰਸੀ ਤੇ ਬੈਠੇ ਨੂੰ। ਇੱਕ ਸੌ ਅੱਠ ਦਿਨ ਉੱਦਾਂ ਵੀ ਬੜਾ ਪਵਿੱਤਰ ਗਿਣਿਆ ਜਾਂਦਾ, ਇੱਕ ਸੌ ਅੱਠ ਨੰਬਰ ਬੜਾ ਪਵਿੱਤਰ ਗਿਣਿਆ ਜਾਂਦਾ। ਇੱਕ ਸੌ ਅੱਠ ਦਿਨ ਹੋ ਗਏ ਆ। ਇੱਕ ਸੌ ਅੱਠ ਦਿਨਾਂ ਦੇ ਵਿੱਚ ਪੰਜਾਬ ਦੇ ਸੂਝਵਾਨ ਲੋਕਾਂ ਤੱਕ, ਪੰਜਾਬ ਦੇ ਪੀੜਤ ਲੋਕਾਂ ਤੱਕ, ਪੰਜਾਬ ਦੇ ਗਰੀਬ ਲੋਕਾਂ ਤੱਕ ਅੱਜ ਬੱਚਾ ਬੱਚਾ ਇਹ ਗੱਲ ਕਹਿਣ ਲੱਗ ਪਿਆ ਇੱਕ ਸੌ ਅੱਠ ਦਿਨਾਂ ਦੇ ਵਿੱਚ ਕਿ ਸਾਡੇ ਹੱਕਾਂ ਦਾ ਰਾਖਾ ਪੰਜਾਬ ਦਾ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤਾ ਗਿਆ ਕਮਿਸ਼ਨ ਹੋਏ। ਔਰ ਅਸੀਂ ਉੱਥੇ ਚੁਬਾਰੇ ਤੇ ਬੈਠ ਕੇ, ਸੈਕਟਰੀਏਟ ਦੇ ਚੁਬਾਰੇ 'ਤੇ ਬੈਠ ਕੇ ਇਹ ਗੱਲ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਕਿ ਕਫਨ ਨੂੰ ਜੇਬ ਨਹੀਂ ਹੁੰਦੀ। ਉਹ ਹਰ ਸਟੇਜ ਤੋਂ ਜਾ ਕੇ ਕਹਿੰਦੇ ਕਫਨ ਨੂੰ ਜੇਬ ਨਹੀਂ ਹੁੰਦੀ। ਗਰੀਬ ਨੂੰ ਇਨਸਾਫ ਨਹੀਂ ਮਿਲ ਰਿਹਾ ਕਿਉਂਕਿ ਕੁਝ ਚੰਦ ਲੋਕ ਜਿਹੜੇ ਕਰਪਸ਼ਨ ਦੇ ਨਾਂ ਤੇ ਆਪਣੀਆਂ ਜੇਬਾਂ ਭਰਦੇ ਆ ਔਰ ਗਰੀਬ ਨੂੰ ਇਨਸਾਫ 'ਚ ਦੇਰੀ ਕਰਦੇ ਆ।
ਸਰ, ਜਿਵੇਂ ਦਲਿਤਾਂ ਲੈ ਕੇ
ਇਹਨੂੰ ਰੋਕਣ ਦੇ ਲਈ ਅਸੀਂ ਅਸੀਂ ਉੱਥੇ ਲੰਮੇ ਪਾਈਦੇ ਆ, ਜਿਹੜੇ ਇਨਸਾਫ ਨਹੀਂ ਦਿੰਦੇ ਅਸੀਂ ਉੱਥੇ ਗੋਡੇ ਟਿਕਵਾਈਦੇ ਆ। ਔਰ ਮੈਂ ਇਹ ਗੱਲ ਦਾ ਐਲਾਨ ਕੀਤਾ ਆ ਪੰਜਾਬ ਦੇ ਵਿੱਚ ਕਿ ਜੇਕਰ ਜ਼ੁਲਮ ਕਰਨ ਵਾਲਾ ਦੋਸ਼ੀ ਸਿੱਧ ਪਾਇਆ ਗਿਆ ਤਾਂ ਨੀਲੀ ਛਤਰੀ ਵਾਲਾ ਵੀ ਉਹਨੂੰ ਸਾਡੇ ਤੋਂ ਬਚਾ ਨਹੀਂ ਸਕਦਾ। ਔਰ ਜੇ ਕੋਈ ਨਿਰਦੋਸ਼ ਫਸਦਾ ਆ, ਉਹ ਵੀ ਹਵਾ ਵੱਲ ਵੀ ਦੇਖਣ ਨਹੀਂ ਦਿਆਂਗੇ। ਇਹ ਅਸੀਂ ਸਪਸ਼ਟ ਐਲਾਨ ਕੀਤਾ ਆ।
ਦੇਖੋ, ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਹੀ ਕਰ ਸਕਦਾ, ਅੱਜ ਦੇ ਦਿਨ ਬੇਨਤੀ ਕਰ ਸਕਦਾ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦਾ, ਇਹਨਾਂ ਮਜ਼ਲੂਮਾਂ ਦਾ ਦੁੱਖ ਦਰਦ ਥੱਲੇ ਸੁਣ ਲਓ। ਜੇ ਤੁਹਾਨੂੰ ਮੇਰੇ ਚੁਬਾਰੇ ਤੇ ਚੜ੍ਹਨਾ ਪੈ ਗਿਆ ਸੈਕਟਰੀਏਟ ਦੇ, ਤਾਂ ਉੱਥੇ ਤਾਂ ਫਿਰ ਉਹ ਤੁਸੀਂ ਦੇਖ ਹੀ ਲਿਆ ਵੀਡੀਓ 'ਚ ਹੁੰਦਾ ਗਿਆ ਆ, ਉੱਤੇ ਉੱਥੇ ਫਿਰ ਕੋਈ ਕਸਰ ਨਹੀਂ ਹੁੰਦੀ। ਜਿੱਦਾਂ ਸੱਪ ਦੀ ਸਿਰੀ ਫੜ ਕੇ ਐਦਾਂ ਧੌਣ ਤੇ ਜ਼ਮੀਨ ਤੇ ਰਗੜੀ ਜਾਂਦੀ ਆ, ਤੇ ਮੈਂ ਫਿਰ ਜਿਹੜੇ ਢਿੱਲ ਮਿੱਠ ਕਰਨ ਵਾਲੇ ਪ੍ਰਸ਼ਾਸਨ ਵਾਲੇ ਆ, ਉਹਨਾਂ ਦੀ ਫਿਰ ਮੈਂ ਸਿਰੀ ਫੜ ਕੇ ਇਦਾਂ ਹੀ ਨਿਬੇੜਦਾ। ਇਸ ਕਰਕੇ ਮੈਂ ਨਿਮਰਤਾ ਸਹਿਤ ਅਪੀਲ ਕਰਦਾ ਪ੍ਰਸ਼ਾਸਨ ਨੂੰ, ਕਿਰਪਾ ਕਰਕੇ ਗਰੀਬਾਂ ਦੇ ਕੰਮ ਕਰੋ ਥੱਲੇ।
ਸਰ, ਜਿਵੇਂ ਮਜ਼ਦੂਰ ਭੱਠਿਆਂ
ਦੇਖੋ, ਮੇਰੇ ਕੋਲ ਮਾਮਲਾ, ਮੇਰੇ ਕੋਲ ਡਿਪਾਰਟਮੈਂਟ ਪੰਜਾਬ ਰਾਜ ਸ਼ਡਿਊਲ ਕਾਸਟ ਕਮਿਸ਼ਨ ਹੈ। ਸ਼ਡਿਊਲ ਕਾਸਟ ਦਾ ਸਰਟੀਫਿਕੇਟ ਲਾ ਕੇ ਕੋਈ ਦੁੱਖ ਦਰਦ ਲੈ ਕੇ ਆਉਂਦਾ, ਉਹਦੀ ਸੁਣਵਾਈ ਹੋਏਗੀ।
ਗੜੀ ਸਾਹਿਬ, ਦੋ ਹਜ਼ਾਰ ਚੌਵੀ ਬਣਿਆ।
ਲੇਕਿਨ ਲੇਕਿਨ ਮੇਰੀ ਇੱਕ ਬੇਨਤੀ ਹੈ ਨਾਲ, ਉਸ ਕਮਰੇ ਦੇ ਵਿੱਚ ਤਾਂ ਮੈਂ ਸ਼ਡਿਊਲ ਕਾਸਟਾਂ ਦੇ ਦੁੱਖ ਸੁਣਦਾ, ਲੇਕਿਨ ਰੋਜ਼ ਮੇਰੇ ਕੋਲ ਇੱਕ ਦੋ ਇੱਕ ਦੋ ਦੀ ਔਸਤ ਏਦਾਂ ਦੀ ਆ ਜਿਹਦੇ ਚ ਸਾਰੀਆਂ ਜਾਤਾਂ ਦੇ ਲੋਕ ਆਉਂਦੇ ਆ। ਜਿਹੜਾ ਕੰਮ ਮੇਰੇ ਕਮਰੇ 'ਚ ਹੁੰਦਾ, ਮੈਂ ਕਮਰੇ 'ਚ ਕਰਦਾ। ਜੇਕਰ ਕੋਈ ਮੇਰੇ ਕੋਲ ਵੈਸੇ ਵੀ ਕਿਸੇ ਵਰਗ ਦਾ ਇਨਸਾਨ ਆ ਜਾਏ, ਮੈਂ ਉਹਦੀ ਵੀ ਬਾਂਹ ਫੜ ਕੇ ਜਿੱਥੇ ਉਹਦਾ ਕੰਮ ਹੋਣੇ ਵਾਲਾ, ਮੈਂ ਉਹ ਪੌੜੀਆਂ ਚੜ੍ਹਦਾ ਵੀ ਆ, ਮੈਂ ਉਹ ਪੌੜੀਆਂ ਉਤਰਦਾ ਵੀ ਆ, ਕਿਉਂਕਿ ਲਿਫਟ ਮੈਂ ਕਦੇ ਸੈਕਟਰੀਏਟ ਦੀ ਯੂਜ਼ ਨਹੀਂ ਕੀਤੀ।
ਗੜੀ ਸਾਹਿਬ, ਦੋ ਹਜ਼ਾਰ ਚੌਵੀ ਤੋਂ ਜਿਹੜੀ
ਜਿਨ੍ਹਾਂ ਨੇ ਸਹੀ ਸਮੇਂ ਤੇ ਅਪਲਾਈ ਕੀਤਾ ਵਿਦਇਨ ਸੱਠ ਡੇਜ਼, ਵਿਆਹ ਤੋਂ ਤੀਹ ਦਿਨ ਪਹਿਲਾਂ ਔਰ ਵਿਆਹ ਤੋਂ ਤੀਹ ਦਿਨ ਬਾਅਦ ਜਿਨ੍ਹਾਂ ਨੇ ਅਪਲਾਈ ਕੀਤਾ ਔਰ ਫਿਰ ਉਹਨਾਂ ਨੂੰ ਸ਼ਗਨ ਨਹੀਂ ਮਿਲਿਆ, ਤਾਂ ਉਸ ਜ਼ਿਲ੍ਹੇ ਦਾ ਜ਼ਿਲ੍ਹਾ ਭਲਾਈ ਅਫਸਰ ਸੈਕਟਰੀਏਟ ਦੇ ਚੁਬਾਰੇ ਤੇ ਲੰਮਾ ਪਾਇਆ ਜਾਏਗਾ।
ਠੀਕ ਹੈ ਜੀ, thank you.